ਮਤੀ ਵਾਲਾ ਮੈਨੂੰ ਉਮੀਦ ਸੀਗੀ ਵੀ ਚੱਲ ਹੋ ਜੂਗੀ, ਪਰ ਮਤਲਬ ਕਿ ਨਾ ਉਮੀਦ ਹੋ ਗਈ ਬਾਈ।
ਹਾਂ, ਵੋਟਾਂ।
ਕਈ ਉਮੀਦਵਾਰ ਖੜਨ ਵਾਲੇ ਪਹਿਲਾਂ ਤਾਂ ਕੋਈ ਮੰਨਦਾ ਨਹੀਂ, ਤਾਂ ਹੁਣ ਫਿਰ ਹੁਣ ਪੰਜ ਛੇ ਬੰਦੇ ਹੋ ਗਏ। ਕੈਮਰਾ ਟਰੈਕਟਰ ਐਨ ਦਾਣੇ ਗਣਦਾ ਇੰਜਣ ਬਾਈ, ਲਿਫਟ ਲੁਫਟ ਦਾ ਪੂਰਾ ਵਧੀਆ ਬਾਈ, ਡੈਕ ਲੱਗੇ ਹੋਏ ਗੁਰੂ ਜੀ ਵਾਲਿਆਂ ਦਾ ਇਹਨੂੰ, ਪਿੱਛੇ ਦੇ ਵੀ ਮਰਾਲਾ ਮਰੂਲਾ ਦਾ ਐਨ ਓਕੇ ਆ ਟਰੈਕਟਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ, ਸਵਾਗਤ ਹੈ ਨਵੀਂ ਵੀਡੀਓ 'ਚ। ਤੇ ਬਾਈ ਅੱਜ ਐਤਵਾਰ ਆ, ਛੁੱਟੀ ਦਾ ਅੱਜ ਆਨੰਦ ਲੈ ਰਹੇ ਆ ਘਰਾਂ।
ਹਾਂ ਹਾਂ
ਅਮਨ ਬਾਈ ਵੀ ਘਰੇ ਅੱਜ। ਤੇ ਅੱਜ ਸਾਡੇ ਪਿੰਡ ਬਾਈ ਪੰਚਾਇਤ ਵੀ ਸੀਗੀ, ਸੌਰੀ ਪੰਚਾਇਤ ਕਹੂਗਾ, ਇਕੱਠ ਸੀਗਾ ਬਾਈ।
ਜੱਗੂ ਪੰਚਾਇਤ ਹੋਈ ਦੀ ਬਾਈ।
ਮੇਰੇ ਕੋਲ ਪੰਚਾਇਤ ਸੀ ਬਾਈ ਅੱਜ। ਤੇ ਵੀਡੀਓ ਤਾਂ ਵੈਸੇ ਸਾਡੇ ਪਿੰਡ ਵਾਲਿਆਂ ਨੇ ਜਦੇ ਪਾਤੀਆਂ ਘੰਟੇ ਕੁ ਬਾਅਦ ਮੈਂ ਬਾਈ, ਹੈਂ ਘੰਟੇ ਡੇਢ ਘੰਟੇ ਬਾਅਦ ਵੀਡੀਓ ਪੈ ਗਈਆਂ ਬਾਈ, ਐਂ ਹੋ ਗਿਆ ਐਂ ਹੋ ਗਿਆ।
ਹਾਂ, ਸਾਰਿਆਂ ਨੇ ਪਾ ਕੇ ਆਉਣਾ।
ਸਾਡਾ ਕਾਲਾ ਬਾਈ ਵੀ ਪਹੁੰਚਿਆ ਹੋਇਆ ਭੋਜੇ ਮਾਜਰੇ ਤੋਂ ਐਤਵਾਰ ਨੂੰ ਬਾਈ।
ਰਿਪੋਰਟਾਂ ਸਾਰਿਆਂ ਨੇ।
ਬਾਈ ਸੌ ਚੋਂ ਅੱਸੀ ਪਰਸੈਂਟ ਬਾਈ ਕੋਲੇ ਹੁੰਦਾ ਆਪਣੇ ਕੋਲੇ। ਬਾਈ ਕਿਆ ਰਾਜਾ ਕਾਲੇ ਵੀਰੇ, ਇਹ ਮਾੜਾ ਜਿਹਾ ਦੱਸਿਓਗਾ?
ਪਿਆਰ ਹੈ ਯਾਰ।
ਪਿਆਰ ਦੀ ਗੱਲ ਹੈ।
ਇਹ ਤਾਂ ਇਹਦਾ ਪਿਆਰ।
ਪਿਆਰ ਦੀ ਗੱਲ।
ਅੱਛਾ, ਦਿਲ ਜੁੜਿਆਂ ਦਾ ਮੇਲੇ ਆ ਹਨਾ
ਹੂੰ ਹੂੰ
ਬਾਈ।
ਬਾਕੀ ਦਿਲ ਜੋੜਿਆਂ ਦੇ ਵੀ ਮੇਲੇ ਆ, ਬਾਕੀ ਗਲਾਸ ਜੋੜਿਆਂ ਦੇ ਮੇਲੇ।
ਟਰੈਕਟਰ ਅਮਨੇ ਵੀਰੇ, ਹਾਂ ਇਹ ਟਰੈਕਟਰ ਆਪਾਂ ਕੱਟਿਆ ਸੀ ਬਾਈ ਉਨਾਹਠ ਗਿਆਰਾਂ ਦੇ ਵਿੱਚ। ਬਹੁਤ ਸਾਰੇ ਵੀਰਾਂ ਦਾ ਦੇਖਿਆ ਹੋਊਗਾ ਟਰੈਕਟਰ ਇਹ, ਤੇ ਕੰਮ ਕੁੰਮ ਬਾਈ ਇਹਨਾਂ ਨੇ ਵਧੀਆ ਕਰਾਇਆ ਵਾ। ਤਾਂ ਇਹਦੀ ਆਪਾਂ ਨੇ ਵੀਡੀਓ ਬਾਈ, ਕਈਆਂ ਨੇ ਕਹਿਣਾ ਤੁਸੀਂ ਵੀਡੀਓ ਨਹੀਂ ਪਾਈ, ਇਹਦੀ ਵੀਡੀਓ ਤਾਂ ਨਹੀਂ ਪਾਈ ਅਮਨੇ ਵੀਰੇ, ਇਹਦੀ ਟਰੈਕਟਰ ਦੀ ਨਾ ਇੱਕ ਵੀਰ ਦਾ ਆ ਗਿਆ ਸੀਗਾ ਫੋਨ, ਬਾਈ ਕਹਿੰਦਾ ਬਾਈ ਆਪਾਂ ਟਰੈਕਟਰ ਲੈਣਾ ਵੀ ਵੀਡੀਓ ਵੀਡੀਓ ਨਾ ਪਾਇਓ ਟਰੈਕਟਰ ਦੀ।
ਹੂੰ ਠੀਕ ਹੈ।
ਤੇ ਬਾਅਦ ਵਿੱਚ ਉਹ ਬਾਈ ਨਾਲ ਦਾ ਮਤਲਬ ਕਿ ਉਹ ਵੀਰ ਸੀਗਾ ਬਾਹਰ ਜਿਹਨੇ ਇਹਦੇ ਨਾਲ ਗੱਲ ਹੋਈ ਸੀ ਆਪਣੀ।
ਹਾਂ ਹਾਂ ਹਾਂ
ਫੇਰ ਵੀਰ ਕਹਿੰਦਾ ਯਾਰ ਬਈ ਅਸੀਂ ਮੈਂ ਤਾਂ ਲੈਣਾ ਸੀ ਟਰੈਕਟਰ ਸ਼ੌਂਕ ਨੂੰ ਏ, ਵੀ ਘਰੇ ਕਹਿੰਦਾ ਵੀ ਤੂੰ ਤਾਂ ਖੇਤੀ ਕੂਤੀ ਤੇ ਹੈ ਨਹੀਂ, ਘਰੇ ਖੜਾਉਣ ਨੂੰ ਲੈਣਾ ਸੀ।
ਹੂੰ ਠੀਕ।
ਫੇਰ ਚਲੋ ਬਾਈ ਕਹਿੰਦਾ ਵੀਰੇ ਵੀ ਵੀ ਕੋਈ ਗੱਲ ਨਹੀਂ ਯਾਰ, ਵੀ ਜੇ ਤੁਹਾਡਾ ਵਿਕਦਾ ਤਾਂ ਵੇਚ ਦਿਓ ਟਰੈਕਟਰ। ਮੈਂ ਕਿਹਾ ਵੀਰੇ ਆਪਾਂ ਤਾਂ ਵੀ ਤੇਰੇ ਕਰਕੇ ਨਹੀਂ ਜਿੱਦਾਂ ਆਪਾਂ ਨੇ ਵੀਡੀਓ ਪਾਈ ਟਰੈਕਟਰ ਦੀ।
ਹੂੰ
ਤੇ ਟਰੈਕਟਰ ਅਮਨੇ ਵੀਰੇ ਵਧੀਆ ਏ, ਕੰਮ ਕੁਮ ਸਾਰਾ ਹੋਇਆ ਵਾ।
ਟਰੈਕਟਰ ਟਰੈਕਟਰ ਵਧੀਆ ਯਾਰ।
ਹੈਂ ਟਾਇਰ ਬਾਈ ਪਿਛਲੇ ਤਾਂ ਨਵਿਆਂ ਵਰਗੇ ਹੀ ਆ, ਠੀਕ ਹੈ ਜੀ।
ਹੂੰ ਕੰਮ ਕੁਮ ਹੋਇਆ ਵਾ, ਟਾਇਰ ਵੀ। ਹਾਂ,
ਰੰਗ ਵੀ ਇਹਨੂੰ ਪਿੱਛੇ ਜੀ ਕਰਾਇਆ ਤਾਂ ਇੰਜਣ ਉਂਜਣ ਦਾ ਓਕੇ ਆ ਟਰੈਕਟਰ ਐਨ, ਇੰਜਣ ਦਾ ਕੰਮ ਵੀ ਵਧੀਆ ਹੋਇਆ ਵਾ।
ਇੰਜਣ ਇੰਜਣ ਦਾ ਪੂਰਾ ਓਕੇ।
ਤੇ ਬਾਕੀ ਰੇਟ ਵੀ ਇਹਦਾ ਜਾਇਜ਼ ਹੈ। ਆਪਣੇ ਕੋਲ ਉਨਾਹਠ ਗਿਆਰਾਂ ਸੀਗਾ ਬਾਈ, ਉਹਦੇ ਵਿੱਚ ਆਪਾਂ ਨੇ ਉਹਨਾਂ ਨੇ ਮੁੰਡੇ ਨੇ ਲੈ ਲਿਆ ਸੀ, ਭਗਵੰਤਾ ਮੁੰਡਾ ਬਾਈ ਜੱਗੇ ਇਹਨਾਂ ਦਾ, ਸਾਡੇ ਪਿੰਡ ਵਾਲਿਆਂ ਦਾ ਭਾਣਜਾ ਹੀ ਲੱਗਦਾ। ਤੇ ਉਹ ਵੀ ਆਪਾਂ ਟਰੈਕਟਰ ਨੂੰ ਜਮਾਂ ਹੀ ਜਾਇਜ਼ ਰੇਟ ਦੇ ਦਿੱਤਾ। ਆ ਵੀ ਟਰੈਕਟਰ ਮਤਲਬ ਕਿ ਆਪਾਂ ਨੇ ਵਧੀਆ ਟਰੈਕਟਰ ਆ ਬਾਈ, ਇੰਜਣ ਉਂਜਣ ਦਾ ਕੰਮ ਸਾਰਾ ਹੋਇਆ ਵਾ ਇਹ। ਕਿਸੇ ਨੇ ਛੋਟੇ ਕੰਮ ਵਾਸਤੇ ਲੈਣਾ, ਛੋਟਾ ਕਹਿ ਦੇਣਾ, ਜਿਹੜਾ ਮਰਜ਼ੀ ਕੰਮ ਕਰੀ ਜਾਵੇ ਬਾਈ।
ਪੇਂਟ ਵੀ ਵਧੀਆ ਹੋਇਆ ਵਾ। ਪੇਂਟ ਵੀ ਆਏ ਨੀ ਵੀ ਕੂਚੀਆਂ ਮਾਰੀਆਂ ਹੋਈਆਂ ਐ, ਉਹ ਨਹੀਂ, ਪੇਂਟ ਵਧੀਆ ਹੋਇਆ ਵਾ।
ਹਾਂ ਪੇਂਟ ਵਧੀਆ ਹੋਇਆ ਵਾ ਨਾ, ਕੁਚੀਆਂ ਨਹੀਂ, ਪੇਂਟ ਵਧੀਆ ਹੋਇਆ ਬਾਈ। ਨਹੀਂ ਕਿ ਰੰਗ ਹੋਏ ਨੂੰ ਹੋ ਗਏ ਇਹਨੂੰ ਟਾਈਮ।
ਹੂੰ
ਤੇ ਰਿਮਾਂ ਰੁਮਾਂ ਦਾ ਰੰਗ ਦੇ ਲਓ, ਪਿਛਲੇ ਰਿਮਾਂ ਦਾ ਰੰਗ ਦੇ ਰੰਗ ਦੇਖੋ ਕਿੰਨਾ ਘੈਂਟ ਆ, ਠੀਕ ਆ। ਬਾਕੀ ਅੱਜ ਅਮਨ ਬਾਈ ਕਹਿੰਦਾ ਮੈਂ ਲੈ ਕੇ ਜਾਣਾ ਹੁਣ ਕੱਖਾਂ ਕੁੱਖਾਂ ਨੂੰ ਘਰੇ ਟਰੈਕਟਰ।
ਆ ਮਹਾਂ ਨਾਲ ਖੇਤ ਵਾਹ ਕੇ ਦੇਖਦੇ ਆ।
ਠੀਕ ਆ
ਬਾਜਰੇ ਵਾਲਾ ਵਾਹੁਣਾ ਯਾਰ ਖੇਤ।
ਬਾਈ। ਫਿਰ ਸਰਪੰਚ ਹੁਣ ਕੌਣ ਬਣੂਗਾ ਮਾਲਾਂ ਚ, ਹੈ ਕੋਈ ਆਈਡੀਆ?
ਤੂੰ ਬਣੂਗਾ ਫਿਰ?
ਹਾਂ,
ਤੂੰ ਉੱਥੇ ਆਇਆ ਤਾਂ ਹੈ ਨਹੀਂ ਗੁਰਦੁਆਰੇ 'ਚ।
ਸਰਪੰਚ ਥੋੜ੍ਹਾ ਮੀਟਿੰਗਾਂ ਜਾਂਦੇ ਹੁੰਦੇ ਆ, ਪੰਚ ਜਾਂਦੇ ਆ।
ਸਰਪੰਚ ਜੇ ਬਣਨਾ ਤਾਂ ਤਾਂ ਉੱਥੇ ਆਉਣਾ, ਉੱਥੇ ਤੈਨੂੰ ਆਉਣਾ ਚਾਹੀਦਾ ਤਾ ਬਾਈ।
ਸਰਪੰਚ ਦਾ ਹੁਣ ਦੇਖੋ ਬਈ ਕਿਹੜਾ ਬਣਦਾ ਕਿਹੜਾ ਨਹੀਂ।
ਬਾਈ ਸਰਬਸੰਮਤੀ ਵਾਲਾ ਮੈਨੂੰ ਉਮੀਦ ਸੀਗੀ ਵੀ ਚੱਲ ਹੋ ਜੂਗੀ, ਪਰ ਮਤਲਬ ਕਿ ਨਾ ਉਮੀਦ ਹੋ ਗਈ ਬਾਈ।
ਸਰਬਸੰਮਤੀ ਵਾਲਾ ਕੰਮ ਤਾਂ ਔਖਾ ਹੈ, ਵੋਟਾਂ ਹੀ ਪੈਣਗੀਆਂ। ਹਾਂ, ਵੋਟਾਂ।
ਕਈ ਉਮੀਦਵਾਰ ਖੜਨ ਵਾਲੇ ਪਹਿਲਾਂ ਤਾਂ ਕੋਈ ਮੰਨਦਾ ਨਹੀਂ ਤਾਂ ਹੁਣ ਫਿਰ ਹੁਣ ਪੰਜ ਛੇ ਬੰਦੇ ਹੋ ਗਏ ਤੇ
ਹੂੰ ਬਾਕੀ ਦੇਖੋ ਹੁਣ ਇਹ।
ਵਿੱਚੇ ਤਾਂ ਆਪਣਾ ਬਾਈ jaanmahal ਹੈ, ਠੀਕ ਹੈ, ਉਹ ਵੀ ਕਹਿੰਦਾ ਬਾਈ ਬੰਦਾ ਉਹ ਵੀ ਚਲੋ ਵਧੀਆ, ਇੰਨੇ ਸਾਲ ਹੋ ਗਏ, ਉਹ ਕਹਿੰਦਾ ਵੀ ਮੈਂ ਪਿੰਡ ਦਾ।
ਹਾਂ, ਵਿੱਚ ਨੇਤਰ ਚਾਚਾ ਸ਼ੀਰਾ, ਇਹਦੇ ਤਾਂ ਮੇਰੇ ਤਾਂ ਚਾਚੀ ਲੱਗਦੇ ਆ।
ਫਿਰ ਨੇਤਰ ਹੋ ਗਿਆ, ਨੇਤਰ ਵੀ ਘਰ ਦਾ ਹੀ ਬੰਦਾ।
ਨੇਤਰ ਚਾਚਾ ਹੋ ਗਿਆ, ਸ਼ੀਰਾ ਚਾਚਾ jaanmahal ਜੀ ਨੂੰ ਜਾਣਦੇ ਤੁਸੀਂ, ਤੇ ਦੋ ਦੋ ਤਿੰਨ ਬੰਦੇ ਹੋਰ ਆ ਬਾਈ।
ਹਾਂ ਹਾਂ ਕਹਿੰਦਾ ਵੀ ਤੂੰ ਵੀ ਵਿੱਚ ਆ, ਵਿੱਚ ਆ ਕੇ ਖੜ, ਤੂੰ ਵੀ ਬਾਈ ਦਾ ਸਾਥ ਦੇ।
ਹਰੇਕ ਨੂੰ ਹੱਕ ਹੈ, ਵਧੀਆ ਗੱਲ ਹੈ ਕਿ ਨਹੀਂ? ਬੰਦਾ ਸਾਥ ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ
ਹਾਂ
ਯਾਨੀ ਕਿ ਕੁੰਡੀਆਂ ਸਿੰਘ ਫਸ ਗਏ ਹੁਣ।
ਕਿ ਨਹੀਂ? ਬਸ ਫਸਣਗੇ, ਫਸੇ ਵੇ ਭਾਤੇ ਹੋਏ ਵੇ ਹੁਣ
ਮੈਨੂੰ ਯਾਰ ਮੈਨੂੰ ਮੇਰਾ ਮਨ ਸੀਗਾ ਵੀ ਯਾਰ ਜੇ ਸੰਮਤੀ ਹੋ ਜਾਵੇ ਤਾਂ ਵਧੀਆ, ਕਿਉਂਕਿ ਜਿਹੜੇ ਆਪਣੇ ਪਿੰਡ ਨੂੰ ਲੋਕ ਜਾਣਦੇ ਆ ਮਨ ਵੀਰੇ, ਉਹ ਜਾਣਦੇ ਇੱਕੇ ਕਰਕੇ ਹੀ ਵੀ ਤੁਹਾਡੇ ਪਿੰਡ 'ਚ ਵਧੀਆ ਇੱਕਾ ਹੈ।
ਕੰਮ ਦੀ ਬਾਕੀ ਰੀਸ ਨਹੀਂ ਏਕੇ ਕਰਕੇ। ਹਾਂ
ਇੱਕਾ ਬਾਈ ਸਾਡੇ ਪਿੰਡ 'ਚ ਉੱਦਾਂ ਹੈਗਾ, ਕੋਈ ਗੱਲ ਨਹੀਂ, ਪਰ ਕਈ ਵਾਰ ਹੁਣ ਹੁਣ ਇਹਦੇ ਵਿੱਚ ਇੱਕ ਬੰਦਾ ਹੀ ਕਹਿ ਦੇਵੇ ਹਨਾ ਤੇ ਵੀ ਹੂੰ
ਹੂੰ ਹਾਂ ਹਾਂ, ਉਹੀ ਤਾਂ ਗੱਲ ਆ, ਜੇ ਇੱਕੇ ਬੰਦਾ ਖਿਲਾਫ ਹੋ ਜਾਵੇ।
ਹੁੰਦਾ ਤਾਂ ਇੱਕ ਦੋ ਜਣੇ ਹੁੰਦੇ ਆ ਯਾਰ,
ਹਾਂ,
ਹੂੰ
ਉਹੀ ਨਹੀਂ ਸੰਮਤੀ ਹੋਣ ਦਿੰਦੇ ਹੈਗੇ।
ਕਿਉਂਕਿ ਆਇਆ ਮਨੇ ਆਪਣਾ ਪਿੰਡ ਬਹੁਤਾ ਬੜਾ ਵੀ ਨਹੀਂ ਹੈ, ਛੋਟਾ ਜਿਹਾ ਪਿੰਡ ਆ ਆਪਣਾ ਹਨਾ,
ਮਤਲਬ ਪੰਜ ਛੇ ਸੌ ਵੋਟ ਹੋਊ ਬਸ, ਵੱਧ ਤੇ ਵੱਧ ਪੰਜ ਕੁ ਸੌ ਮੰਨ ਕੇ ਚੱਲ, ਪੰਜ ਸੌ ਸਾਢੇ ਚਾਰ ਸੌ ਇੰਨੀ ਕੁ ਵੋਟ ਹੋਊਗੀ।
ਘੱਟ ਹੋਊਗੀ ਪੰਜ ਇੰਨੀ ਕੁ ਇੰਨੀ ਇੰਨੀ ਕੁ ਵੋਟ ਆ,
ਹਾਂ ਹੂੰ
ਉਹ ਤਾਂ ਕੁਛ ਵੀ ਨਹੀਂ ਹੈਗੀ ਜੀ।
ਕੁਛ ਵੀ ਵੋਟ ਨਹੀਂ ਹੈਗੀ। ਤੇ ਬਾਕੀ ਬਾਈ ਹੁਣ ਦੇਖਦੇ ਹਾਂ, ਹੁਣ ਉਮੀਦਵਾਰ ਕਈ ਆ, ਨੇਤਰ ਆ, ਸ਼ੀਰਾ ਏ, ਇੱਕ ਹੋਰ ਆ।
ਚਾਰ ਨੂੰ ਪੈਣੀ ਹੈ, ਚਾਰ ਨੂੰ,
ਬਾਕੀ ਬਾਅਦ 'ਚ ਪਿੰਡ ਦੇ ਕਹਿੰਦੇ ਵੀ ਉਹਨੂੰ ਬਣਾ ਦਿੰਦੇ, ਜਗਦੀਪ ਨੂੰ ਬਣਾ ਦਿੰਦੇ ਆ। ਪਿੰਡ ਦੇ ਮੁੰਡੇ ਵੀ ਸਾਰੇ ਕਹਿੰਦੇ ਤੇ
ਪੰਦਰਾਂ ਤਰੀਕ ਨੂੰ ਪੈਣੀ ਵੋਟਾਂ।
ਪੰਦਰਾਂ ਨੂੰ। ਅੱਛਾ।
ਪਿੰਡ ਦੇ ਮੁੰਡੇ ਵੀ ਸਾਰੇ ਕਹਿੰਦੇ ਤੇ ਚਲੋ ਵੀ ਨਵੀਂ ਉਮਰ ਦਾ ਵੀ ਚਲੋ ਉਹਨੂੰ ਬਣਾ ਦਿੰਦੇ ਆ।
ਹੂੰ
ਤੇ ਫਿਰ ਦੋ ਤਿੰਨ ਬੰਦਿਆਂ ਨੇ ਸਹਿਮਤੀ ਜਤਾਤੀ ਸੀ, ਇੱਕ ਬੰਦਾ ਫੇਰ ਕਹਿੰਦਾ ਬਾਈ ਨਹੀਂ ਵੀ ਵੋਟਾਂ ਹੀ ਪਾਉਣੀਆਂ।
ਹੂੰ ਚੱਲ ਸਰਪੰਚੀ ਦਾ ਹੀ ਚੱਲਦਾ ਹਲੇ, ਪੰਚੀ ਦਾ ਤਾਂ ਨਹੀਂ ਕੋਈ ਕਿਸੇ ਨੇ ਹਨਾ, ਪੰਚੀ ਦਾ ਨਹੀਂ ਹਲੇ।
ਚਲੋ ਹੁਣ ਚੱਕਣਾ ਬਾਈ ਪੰਚੀ ਦਾ ਤਾਂ ਐਡਾ ਰੌਲਾ ਨਹੀਂ ਕੋਈ, ਪੰਚੀ ਦਾ ਰੌਲਾ, ਪੰਚੀ ਪੂੰਚੀ ਦਾ ਤਾਂ ਐਡਾ ਕੋਈ
ਸਰਪੰਚੀ ਦਾ ਹੀ ਰੌਲਾ ਹੋਣਾ, ਪੰਚ ਤਾਂ ਉਹੀ ਆ, ਜਿਹੜੇ ਹੋਏ ਆ ਉਹਨਾਂ ਨੂੰ ਦੂਏ ਪਾਸੇ ਕੱਢ ਦੇਣਾ।
ਹੂੰ ਪੰਚ ਠੀਕ ਆ।
ਪੰਚੀ ਦਾ ਐਡਾ ਰੌਲਾ ਨਹੀਂ ਹੈਗਾ ਬਾਈ ਕੋਈ। ਬਾਕੀ ਹੁਣ ਪੰਗਾ ਹੋਰ ਅੜ ਗਿਆ, ਜਿਹੜੇ ਬੰਦੇ ਸਾਰੇ ਆਪਣੇ ਲਗਭਗ ਸਾਰਿਆਂ ਨਾਲ ਆਪਣਾ ਵਧੀਆ ਹੁਣ ਆਏ ਪੰਗਾ ਵੀ ਕਿਹਨੂੰ ਪਾਉਂਗੇ ਕਿਹਨੂੰ ਛੱਡੂਗੇ, ਠੀਕ ਨਹੀਂ?
ਹੂੰ ਦੇਖੋ ਕਿਆ ਪਤਾ ਇੱਕ ਦੋ ਬੈਠੇ ਜਾਣ, ਕੀ ਪਤਾ ਹੁੰਦਾ ਕਿ ਨਹੀਂ।
ਇਹ ਇਹ ਵੀ ਹੈਂ ਨਹੀਂ ਔਖਾ ਕੰਮ, ਜੇ ਕੰਮ ਹੋਣਾ ਹੁੰਦਾ ਤਾਂ ਅੱਜ ਹੋ ਜਾਣਾ ਤਾਂ ਹੋ ਜਾਣਾ ਤਾਂ ਅੱਜ ਕੰਮ ਅੱਜ ਕੰਮ ਹੋ ਜਾਣਾ ਤਾਂ ਬਾਈ।
ਹੂੰ ਹੈਂ ਆਹੋ, ਅੱਜ ਸਾਰਾ ਪਿੰਡ ਪਹੁੰਚਿਆ ਹੋਇਆ ਤਾ।
ਬਾਕੀ ਚਲੋ ਖਰਚੇ ਨੂੰ ਥਾਂ ਹੋ ਜਾਣਾ ਬਾਈ,
ਹੈ ਤਾਂ ਯਾਰ ਕੁਛ ਨਹੀਂ, ਖਰਚੇ ਨੂੰ ਥਾਂ ਆ। ਠੀਕ ਆ,
ਹੂੰ
ਖਰਚੇ ਨੂੰ ਥਾਂ ਹੋ ਜਾਣਾ।
ਨਹੀਂ ਸੰਮਤੀ ਹੋ ਜਾਂਦੀ ਵਧੀਆ, ਪਿੰਡ ਦਾ ਇੱਕ ਰਹਿੰਦਾ।
ਬਾਕੀ
ਨਾਲੇ ਮੈਨੂੰ ਲੱਗਦਾ ਗੌਰਮੈਂਟ ਵੀ ਉਹ ਦਿੰਦੀ ਆ ਗ੍ਰਾਂਟ ਜਿਹਦੇ 'ਚ ਸੰਮਤੀ ਹੁੰਦੀ ਆ।
ਹਾਂ, ਪੰਜ ਲੱਖ ਦੀ ਗ੍ਰਾਂਟ ਮਿਲਦੀ ਆ।
ਉਹੀ ਗੱਲ ਆ ਹੁਣ ਸਾਰਿਆਂ ਨਾਲ ਯਾਰ ਬਾਈ, ਹੁਣ ਨੇਤਰ ਨਾਲ ਵੀ ਆਪਣਾ ਪੂਰਾ ਉਹ ਆ, ਸ਼ੀਰੇ ਨਾਲ ਵੀ ਪੂਰਾ ਉਹ ਆ, ਜਗਦੀਪ ਉਹਦੇ ਨਾਲ ਵੀ, ਜਾਣੀ ਕਿ ਸਾਰੇ ਆਪਣੇ ਬੰਦੇ ਆ, ਠੀਕ।
ਹੂੰ
ਉਹਨਾਂ ਦਾ ਮੈਂ ਐਂ ਕਹੂੰਗਾ ਬਾਈ ਸਾਰਿਆਂ ਨੂੰ ਇੱਕ ਇੱਕ ਵੋਟ ਪਾ ਦੂੰਗੇ, ਠੀਕ ਨਹੀਂ?
ਹਾਂ ਆਹੋ,
ਆਹੋ, ਜਿੰਨੇ ਮੈਂਬਰ ਸਾਰਿਆਂ ਨੂੰ ਇੱਕ ਇੱਕ ਪਾਇਓ।
ਹਾਂ ਉਹੀ ਗੱਲ ਆ।
ਕੋਈ ਵੀ ਨਾਰਾਜ਼ ਨਾ ਹੋਵੇ।
ਤੇ ਅਮਨ ਵੀਰੇ ਟਰੈਕਟਰ ਤੈਨੂੰ ਮੈਂ ਦੇ ਦੇਣਾ, ਠੀਕ ਆ, ਹੁਣ ਟਰੈਕਟਰ ਦੀ ਜ਼ਿੰਮੇਵਾਰੀ
ਹੂੰ ਲਿਖ ਲਿਖਾਓ ਤਾਂ ਨਹੀਂ ਕਰਾਉਣਾ ਬਈ?
ਪਹਿਲੀ ਵਾਰ ਤਾਂ ਦਊਗਾ ਹੁਣ।
ਤੇਰੀ ਆ, ਟਰੈਕਟਰ ਦੀ ਜ਼ਿੰਮੇਵਾਰੀ ਤੇਰੀ ਹੈ।
ਨਹੀਂ ਲਿਖ ਲਓ
ਕਾਲੇ ਵੀਰੇ ਇਹਨੂੰ ਮਾੜੀ ਚਾਬੀ ਸੰਭਾ ਦੇ ਇੱਕ ਵਾਰ, ਠੀਕ ਆ।
ਅਰੇ ਅਜੇ ਕਹਾਂ।
ਲੈ ਚਾਬੀ ਫੜਾ।
ਹਾਂ ਕਾਲੇ ਵੀਰੇ ਲੈ ਚਾਬੀ ਬਾਈ, ਡਿਲੀਵਰੀ ਕਰਤੀ।
ਠੀਕ ਆ, ਇਹਦੀ ਸਾਈਜ਼ ਵੀ ਵੀਰੇ ਮੈਂ ਤੈਨੂੰ ਪਾਤੀ, ਪੇਮੈਂਟ ਤੈਨੂੰ ਫਿਰ ਬਾਅਦ ਚ ਪਾਉਣਾ, ਠੀਕ ਆ?
ਠੀਕ ਆ, ਅੱਜ ਤੇ ਬਾਅਦ ਤੂੰ ਜ਼ਿੰਮੇਦਾਰ ਆ।
ਕਰਤਾ ਧਰਤਾ ਤੂੰ ਅੱਜ ਦੇ ਬਾਅਦ।
ਠੀਕ ਆ।
ਹਾਂ
ਅਮਨ ਵੀਰੇ ਮਾੜਾ ਸਟਾਰਟ ਕਰਕੇ ਦਿਖਾ ਟਰੈਕਟਰ ਬਾਈ, ਕਿਸੇ ਨੇ ਲੈਣਾ ਹੋਇਆ ਨਾ ਟਰੈਕਟਰ,
ਗਾਣੇ ਗਾਣੇ
ਸ਼ੌਂਕ ਦਾ ਸ਼ੌਂਕ ਹੈ ਬਾਈ ਇਹਦਾ, ਕੰਮ ਦਾ ਕੰਮ ਹੈ। ਸਾਡੇ ਬਾਈ ਕੋਲ, ਗੋਲੂ ਕੋਲ ਆ ਬਾਈ, ਪ੍ਰਧਾਨ ਕੋਲ, ਦਸ ਬਾਰਾਂ ਕਿੱਲਿਆਂ ਦੀ ਖੇਤੀ ਕਰਦਾ ਟਰੈਕਟਰ ਨਾਲ, ਐਨ ਵਧੀਆ ਕੰਮ ਕਰਦਾ, ਤੇਲ ਖਰਚਾ ਵੀ ਘੱਟ ਹੈ ਇਹਦਾ। ਲੈ ਵੀ ਬਾਈ ਇੰਜਣ ਦੀ ਆਵਾਜ਼ ਚੈੱਕ ਕਰੋ, ਕੋਈ ਧੂੰਆਂ ਨਹੀਂ ਹੈਗਾ ਇੰਜਣ ਟਰੈਕਟਰ ਦਾ ਨਾ। ਇਹਨਾਂ ਨੇ ਰੰਗ ਕਰਾਉਣ ਤੋਂ ਪਹਿਲਾਂ ਸਾਰਾ ਕੰਮ ਕਰਵਾਇਆ ਪਹਿਲਾਂ, ਫੇਰ ਮਤਲਬ ਕਿ ਇੰਜਣ ਦਾ ਕੰਮ ਕਰਵਾਇਆ। ਠੀਕ ਆ। ਅਮਨੇ ਖੋਲੀ ਮਾੜੀ ਸ਼ੋਅ ਖੋਲੀ ਇਹਦੀ, ਤੁਹਾਨੂੰ ਆਪਾਂ ਬਲੋ ਬਲੂ ਸਾਰਾ ਕੁਝ ਚੈੱਕ ਕਰਾਉਂਗੇ, ਨਾ ਕੋਈ ਗੇਰਾਂ ਚੋਂ ਆਵਾਜ਼ ਆ। ਇੱਕ ਮੁਰਲੇ ਟਾਇਰ ਜ਼ਰੂਰ ਪੈਣੇ ਨੇ ਬਾਈ, ਪਿਛਲੇ ਟਾਇਰ ਤਾਂ ਸਮਝ ਲਓ ਨੱਬੇ ਪਚਾਨਵੇਂ ਪੈਸੇ ਹੀ ਆ। ਇੰਜਣ ਚੈੱਕ ਕਰੋ ਬਾਈ, ਭੋਰਾ ਲੀਕੇਜ ਨਹੀਂ ਹੈਗੀ ਬਾਈ। ਠੀਕ ਆ ਜੀ।
ਹਾਂ
ਬੈਟਰੀ ਬਾਈ ਜਮਾਂ ਨਵੀਂ ਆ, ਆਹ ਦੇ ਬੈਟਰੀ ਰੱਖੀ ਨੂੰ ਅਜੇ ਮਹੀਨਾ ਹੀ ਹੋਇਆ। ਠੀਕ ਆ। ਸਲਾਂਸਰ ਵੀ ਨਵਾਂ ਪਿਆ ਹੋਇਆ ਬਾਈ, ਤੇ ਇੰਜਣ ਦੀ ਹੈੱਡ ਦੀ ਕੋਈ ਲੀਕੇਜ ਨਹੀਂ ਹੈਗੀ। ਬਾਕੀ ਅਮਨ ਬਾਈ ਤੇਲ ਵੀ ਚੈੱਕ ਕਰੂਗਾ ਕਿੰਨਾ ਕਾ ਬਾਈ
ਨਾ ਤੇਜ਼ ਨਹੀਂ।
ਹੈ, ਬਲੋ ਨਹੀਂ ਹੈਗੀ ਬਾਈ, ਇਹ ਗੱਲ ਦੀ ਇੱਕ ਸੌ ਇੱਕ ਪਰਸੈਂਟ ਗਾਰੰਟੀ। ਅਮਨੇ ਉਹ ਢੱਕਣ ਖੋਲ ਬਲੋ ਵਾਲਾ, ਕਿਉਂਕਿ ਬਾਈ ਕੰਮਕਾਰ ਹੋਇਆ ਵਾ ਟਰੈਕਟਰ ਦਾ। ਬਾਕੀ ਤੁਹਾਨੂੰ ਪਤਾ ਮਾੜਾ ਮੋਟਾ ਪੁਰਾਣਾ ਟਰੈਕਟਰ ਆ ਬਾਈ, ਹੱਥ ਫੇਰੀ ਤਾਂ ਕਰਾਉਣੀ ਓ ਪੈਂਦੀ ਆ ਥੋੜੀ ਬਹੁਤੀ। ਠੀਕ ਹੈ। ਮਗਰਾੜ ਮਰੂੜ ਨਹੀਂ ਜਮਾਂ ਹੀ ਬਾਈ ਕਿਸੇ ਪਾਸੇ ਦੇ ਗਲੇ ਗੁਲੇ ਵੀ ਹੈਗੇ, ਤੁਹਾਨੂੰ ਦਿਖਾ ਦਿੰਦਾ ਪਿੱਛੇ ਤੇ ਮੈਂ। ਠੀਕ ਆ। ਮਗਰਾੜ ਐਨ ਪਏ ਆ ਟਰੈਕਟਰ ਵਾਲੇ,
ਐ ਦਿਖਾ ਦੇ।
ਕਿਸੇ ਪਾਸੇ ਤੇ ਖਰਾਬ ਨਹੀਂ ਹੈਗੇ ਮਗਰਾੜ, ਚੈੱਕ ਕਰ ਲਓ। ਠੀਕ ਆ ਜੀ। ਛਤਰੀ ਦਾ ਕੱਪੜਾ ਵੀ ਵਧੀਆ ਲੱਗਿਆ ਹੋਇਆ ਨਾ। ਲੈ ਬਾਈ ਭੋਰਾ ਭਾਫ ਨਹੀਂ ਹੈਗੀ ਬਾਈ। ਅਜੇ ਉਨਾਹਠ ਗਿਆਰਾਂ ਬਾਈ ਧੂਆਂ ਮਾਰਦਾ ਸੀ ਜਦੋਂ ਆਪਾਂ ਸਟਾਰਟ ਕਰਦੇ ਸੀ, ਇਹਦਾ ਜਮਾ ਨਹੀਂ ਹੈਗਾ ਧੂਆਂ ਤਾਂ। ਕਰੀ ਵੀਰੇ ਬੰਦ। ਬਾਕੀ ਬਾਈ ਜਿੱਦਾਂ ਮਰਜ਼ੀ ਜਿਹੇ ਗਰਮ ਕਰਕੇ ਦੇਖ ਲਿਓ, ਕੋਈ ਚੱਕਰ ਨਹੀਂ, ਕਿਉਂਕਿ ਬਾਈ ਇਹ ਟਰੈਕਟਰ ਆਪਣੇ ਬੰਦਿਆਂ ਕੋਲ ਤਾਂ ਉਹਨਾਂ ਨੇ ਰੱਖਿਆ ਪਤਾ, ਉਹਨਾਂ ਕੋਲ ਹੋ ਗਏ ਟਰੈਕਟਰ।
ਬਾਅਦ ਵੀ ਹੈ ਠੀਕ ਹੈ।
ਅਮਨੇ ਇਹ ਟਰੈਕਟਰ ਪਹਿਲਾਂ ਵੀ ਆਪਣੇ ਪਿੰਡ ਤੇ ਹੀ ਗਿਆ ਹੋਇਆ।
ਅੱਛਾ,
ਟਰੈਕਟਰ ਪਹਿਲਾਂ ਆਪਣੇ ਘੁੰਦੇ ਕੋਲ ਸੀਗਾ, ਭੈਣੀ ਵਾਲੇ ਸਰਪੰਚ ਕੋਲ, ਉਹਦਾ ਨਵਾਂ ਕਢਾਇਆ ਵਾ ਟਰੈਕਟਰ ਇਹ।
ਜੱਟ ਨਾਲ ਕੋਲ। ਠੀਕ ਆ,
ਉਹਦੇ ਬਾਅਦ ਚ ਇਹਨਾਂ ਨੇ ਲੈ ਲਿਆ ਤਾਂ ਫਿਰ ਇਹਨਾਂ ਨੇ ਫਿਰ ਪਹਿਲਾਂ ਰੱਖਿਆ, ਫਿਰ ਬਾਅਦ ਚ ਇਹਨਾਂ ਨੇ ਤਿਆਰ ਕਰਾ ਲਿਆ ਤਾ ਟਰੈਕਟਰ।
ਤਿਆਰ ਕਰਾ ਤਾ।
ਹਾਂ, ਬ੍ਰੇਕਾਂ ਵੀ ਇਹਦੀਆਂ ਬਾਈ ਦੂਈਆਂ ਹੁੰਦੀਆਂ, ਜਿਹੜੀਆਂ ਹੁੰਦੀਆਂ ਤੇਲ ਵਾਲੀਆਂ ਹੁੰਦੀਆਂ ਕਿਹੜੀਆਂ ਮਨੇ?
ਤੇਲ ਵਾਲੀਆਂ ਆ ਦੇ, ਤੇਲ ਵਾਲੀਆਂ ਪੈਪਾਂ ਵੀ ਆ ਦੇਖ।
ਠੀਕ ਆ। ਹਾਂ ਹਾਂ ਤੇਲ ਵਾਲੀਆਂ ਪਾਈਪਾਂ।
ਬਾਕੀ ਬਾਈ ਆਪਣੀ ਤਸੱਲੀ ਮੇਰਾ ਵੀਰ ਆ ਕੇ ਆਪ ਆਪ ਵੀ ਕਰ ਲਿਓ, ਠੀਕ ਹੈ।
ਜਿੱਦਾਂ ਗੱਡੀਆਂ 'ਚ ਨਹੀਂ ਆਉਂਦੀ ਆਪਣੇ ਬੂਸਟਰ ਵਾਲੀਆਂ ਬ੍ਰੇਕਾਂ
ਟਰੈਕਟਰ ਆਪਾਂ ਜਾਂ ਸਮਝ ਲਓ ਵੀ ਜਾਇਜ਼ ਰੇਟ ਦੇ ਵਿੱਚ ਇਹ ਦੇ ਦੇਣਾ। ਟਰੈਕਟਰ ਆਪਾਂ ਕੱਟਿਆ ਥੋੜਾ ਜਿਹਾ ਹੋਰ ਹਿਸਾਬ ਦੇ ਵਿੱਚ ਹੈ, ਜਾਣੀ ਕਿ ਇਹਦੀ ਡਿਮਾਂਡ ਅਮਨੇ ਵੀਰੇ ਇੱਕ ਲੱਖ ਪੰਦਰਾਂ ਹਜ਼ਾਰ ਕਰਨੀ ਆਪਾਂ ਨੇ, ਠੀਕ ਆ।
ਨਾਲੇ ਖੋਲਤਾ ਬਸ ਠੀਕ ਹੈ, ਜਾਇਜ਼ ਰੇਟ ਕਰਕੇ ਦੇ ਦੂੰਗਾ।
ਬਾਕੀ ਹਾਂ ਵੀਰੇ, ਤੇ ਆਪਾਂ ਜਾਣੀ ਕਿ ਮਾਣ ਤਾਣ ਕਰਾਂਗੇ ਜ਼ਰੂਰ, ਜਿਹੜਾ ਵੀ ਵੀਰ ਆਊਗਾ ਕੋਈ ਦੇਖਣ ਟਰੈਕਟਰ ਜਾਂ ਲੈਣ, ਠੀਕ ਆ। ਇੱਕ ਪੰਦਰਾਂ ਮੁੱਲ ਕਰਿਆ ਬਾਈ ਆਪਾਂ, ਬਾਕੀ ਆਪਾਂ ਦੇ ਦਾਂਗੇ ਜਾਇਜ਼ ਕਰਕੇ, ਠੀਕ ਆ ਜੀ। ਤੇ ਟਾਇਰਾਂ ਟੂਰਾਂ ਮੁਰਲੇ ਜੇ ਕੋਈ ਹੋਏ ਆਪਣੇ ਕੋਲ ਟਾਇਰ, ਸ਼ਾਇਦ ਆਪਾਂ ਇਹਨੂੰ ਪਾ ਵੀ ਦਈਏ ਬਾਈ, ਠੀਕ ਆ।
ਪਾ ਦਾਂਗੇ ਉਹ ਤਾਂ ਦੇਖ ਲਾਂਗੇ,
ਉਹ ਮਨੇ ਕੁਰੇ ਵੀ ਨਟ ਲਾ ਦੀ ਯਾਰ ਬਣਾ ਕੇ ਨਾ ਬਾਸ਼ਲ ਜੀ ਵਾਲਾ ਇੱਥੇ ਲਾ ਦੀ ਨਾ, ਠੀਕ ਆ।
ਲਾ ਦੂੰਗਾ ਕੋਈ ਕੋਈ ਨਹੀਂ।
ਤੇ ਬਾਕੀ ਬਾਈ ਤੂੰ ਦੇਖ ਜਾ ਕੇ ਮਾਲ ਵਾਲੇ ਨੂੰ ਪਾਸ ਕਰਾ ਹੁਣ ਬਸ, ਇਹਦਾ ਮਾਲ ਵਾਲੇ ਨੇ ਸਾਰਿਆਂ ਨੇ ਚਲਾਵੇ, ਕਿਉਂਕਿ ਪਹਿਲਾਂ ਟਰੈਕਟਰ ਆਪਣੇ ਪਿੰਡ ਪਹਿਲਾਂ ਆਪਣੇ ਇਹਨਾਂ ਨੇ ਭਰਤ ਪਾਇਆ ਦਾ ਅਮਨ ਇਹਨਾਂ ਨੇ, ਇਹਨ ਜੱਗੇ ਇਹਨਾਂ ਨੇ ਇਹੀ ਟਰੈਕਟਰ ਲਿਆਂਦਾ ਵਾ ਤਾਂ।
ਹਾਂ ਕਿਹਨੇ? ਅੱਛਾ ਅੱਛਾ, ਠੀਕ ਆ।
ਹੂੰ ਬਾਈ ਇਹ ਟਰਾਲੀ ਨੂੰ ਕਿਉਂਕਿ ਇਹਦੇ ਪਿੱਛੇ ਇੰਡਕਸ਼ਨ ਆ ਬਾਈ ਚੱਕਿਆਂ 'ਚ, ਤੁਹਾਨੂੰ ਦਿਖਾਉਨੇ ਆ।
ਹੂੰ।
ਸਮਝ ਲਓ ਜਿੱਕਣਾ ਬਾਈ ਉਨਾਹਠ ਗਿਆਰਾਂ ਨੂੰ ਆਉਂਦੀ ਨਾ, ਉਹ ਚੀਜ਼ਾਂ ਇਹਦੇ ਇੰਡਕਸ਼ਨ ਆ। ਆਹ ਦੇਖੋ, ਇਹਦੇ ਕਰਕੇ ਬਾਈ ਟਰੈਕਟਰ ਇਹ ਜ਼ੋਰ ਬਹੁਤ ਟਰਾਲੀ ਨੂੰ ਬਹੁਤ ਕਾਮਯਾਬ ਹੈ ਟਰੈਕਟਰ, ਠੀਕ ਹੈ ਜੀ। ਵਧੀਆ ਜ਼ੋਰ ਮਾਰਦੇ ਟਰੈਕਟਰ ਟਰਾਲੀ ਨੂੰ, ਹੁੱਕ ਹੱਕ ਬਾਈ ਸਾਰਾ ਕੁਝ ਨਾਲ ਆ ਟਰੈਕਟਰ ਦਾ। ਤੇ ਬੈਟਰੀ ਅਲਟਰਨੇਟਰ ਦਾ ਕੰਮ ਵੀ ਬਾਈ ਤਾਜ਼ਾ ਹੋਇਆ ਉਹਨੇ ਵੀਰੇ, ਆਦੇ ਅਲਟਰਨੇਟਰ ਦਾ ਕੰਮ ਐਨ ਦਿਖਦਾ, ਅਲਟਰਨੇਟਰ ਦਾ ਕੰਮ ਤਾਜ਼ਾ, ਸਲਫ ਦਾ ਕੰਮ ਹੋਇਆ ਹੋਇਆ, ਠੀਕ ਆ।
ਹਾਂ,
ਸਲਫ ਵਾਂਗੂ ਨਹੀਂ ਰੱਖਣਾ ਦਿੰਦਾ ਕਹਿਣ ਦਾ ਭਾਵ। ਬਾਕੀ ਲਾਈਟਾਂ ਵੀ ਮੁਰਲੀਆਂ ਬਾਈ ਨਵੀਆਂ ਪਈਆਂ ਹੋਈਆਂ, ਠੀਕ ਹੈ ਜੀ। ਦੋਨੇ ਲਾਈਟਾਂ ਨਵੀਆਂ ਪਈਆਂ, ਧਾਕੜ ਆ ਬਾਈ ਇਹ ਸਭ ਤੋਂ ਬੜੀ ਗੱਲ।
ਕੜਾਈ
ਆਪਣੇ ਵੀਰੇ ਆਪਣਾ ਮਾੜਾ ਫਾਰਮ ਟਰੈਕ ਦਿਖਾਉਣਾ ਸਟਾਰਟ ਕਰਕੇ, ਪਹਿਲਾਂ ਕੱਲ ਨੂੰ ਮੈਂ ਰੋਪੜ ਲੈ ਜਾਣਾ ਟਰੈਕਟਰ ਬਾਈ ਇਹ, ਤੇ ਕੱਲ ਨਹੀਂ ਯਾਰ ਇੱਕ ਦੋ ਵੀਰਾਂ ਦੇ ਨੂੰ ਆਏ ਫੋਨ ਬਾਈ ਵੀ ਇਹਦੀ ਵੀਡੀਓ ਬਣਾਓ ਮਾੜਾ ਸਟਾਰਟ ਸਟੂਟ ਕਰਕੇ।
ਖੜ ਜਾ।
ਕਾਲਾ ਬਾਈ ਜਾਣ ਨੂੰ ਕਾਲਾ ਥੋੜਾ ਜਿਹਾ ਬਾਈ। ਤੇ ਤੇ ਲੋ ਬਾਈ ਮਿੱਤਰੋ, ਫਾਰਮ ਟਰੈਕ ਪੰਤਾਲੀ ਕਰੋ ਚੈੱਕ। ਕੱਲ ਆਪਾਂ ਸਟਾਰਟ ਨਹੀਂ ਤਾਂ ਕਰਿਆ ਬਾਈ, ਅੱਜ ਇਹਦੀ ਸਟਾਰਟ ਕਰਕੇ ਵੀਡੀਓ ਪਾ ਰਹੇ ਆ ਆਪਾਂ। ਫੁੱਲ ਕੈਮਰਾ ਟਰੈਕਟਰ ਐਨ ਦਾਣੇ ਗਣਦਾ ਇੰਜਣ ਬਾਈ, ਲਿਫਟ ਲੁਫਟ ਦਾ ਪੂਰਾ ਵਧੀਆ ਬਾਈ, ਡੈਕ ਲੱਗੇ ਹੋਏ ਗੁਰੂ ਜੀ ਵਾਲਿਆਂ ਦਾ ਇਹਨੂੰ, ਪਿੱਛੇ ਦੇ ਵੀ ਮਰਾਲਾ ਮਰੂਲਾ ਦਾ ਐਨ ਓਕੇ ਆ ਟਰੈਕਟਰ। ਮੁਰਲੇ ਟਾਇਰ ਜਮਾਂ ਹੀ ਨਵੇਂ ਆ ਬਾਈ, ਪੋਲੋ ਦੇ ਪਿਛਲੇ ਟਾਇਰ ਤੀਹ ਕੁ ਪੈਸੇ ਮੰਨ ਲਓ ਬਾਈ, ਠੀਕ ਆ। ਅਮਨਾ ਬਾਈ ਚੱਲਿਆ ਟਰਾਈ ਲੈਣ। ਤੇ ਬਾਕੀ ਹੋਰ ਕਾਲੇ ਬਾਈ ਠੀਕ ਆ ਟਰੈਕਟਰ?
ਵਧੀਆ ਬਾਈ ਵਧੀਆ, ਟਰੈਕਟਰ ਦਾ ਸਾਫ ਹੈ।
ਕਾਲੇ ਨੂੰ ਬਾਈ ਨੂੰ ਵੀ ਬਾਈ ਵੈਸੇ ਬਾਈ ਖੇਤੀ ਤਾਂ ਕਰਦਾ ਨਹੀਂ ਹੈਗਾ, ਬਸ ਸ਼ੌਂਕ ਆ ਬਾਈ ਨੂੰ ਟਰੈਕਟਰਾਂ ਦਾ। ਹੈ ਕਾਲੇ? ਕਾਲੇ ਨੂੰ ਕੋਈ ਛੋਟਾ ਟਰੈਕਟਰ ਦੇਣਾ ਹੁਣ ਕੱਖਾ ਕੁੱਖਾ ਵਾਸਤੇ।
ਟਰੈਕਟਰ ਸਾਫ ਹੈ।
ਉਹ ਬੱਸ ਕਾਇਮ ਹੈ ਟਰੈਕਟਰ, ਠੀਕ ਆ, ਓਕੇ ਚਲਾਈ ਚਲੂਈ ਬਾਈ। ਮੀਟਰ ਆਰ ਪੀ ਐਮ ਵਾਲਾ ਵੀ ਰੇਸ ਮਾੜੀ ਮਾੜੀ
ਇੱਧਰ ਨੂੰ ਚੱਲੋ, ਇੱਧਰ।
ਬਸ ਛੱਡ ਦੇ ਛੱਡ ਦੇ ਬਸ ਛੱਡ ਦੇ।
ਤੇ ਮੂਹਰੇ ਤੇ ਲੁੱਕ ਚੈੱਕ ਕਰ ਲਓ ਬਾਈ। ਬਾਕੀ ਤੁਹਾਨੂੰ ਇੱਕ ਵਾਰ ਬਲੋ ਚੈੱਕ ਕਰਾਉਣੀ ਆ ਬਾਈ। ਇੱਕ ਬਾਈ ਦਾ ਸਪੈਸ਼ਲੀ ਫੋਨ ਆਇਆ ਤਾ ਬਈ ਬਾਈ ਇਹਦਾ ਬਲੋ ਵਾਲਾ ਢੱਕਣ ਖੋਲ ਕੇ ਚੈੱਕ ਕਰਾਇਓ। ਲੋ ਜੀ, ਲੋ ਬਾਈ ਚੈੱਕ ਕਰ ਲਓ, ਮਾੜੀ ਜਿਹੀ ਵੀ ਭਾਫ ਨਹੀਂ ਹੈਗੀ, ਠੀਕ ਹੈ। ਬਾਕੀ ਟਰੈਕਟਰ ਜੇ ਉੱਦਾਂ ਵੀ ਠੰਡਾ ਹੈ ਬਾਈ, ਪਰ ਜੇ ਬਲੋ ਦਿਖਾਉਣੀ ਹੁੰਦੀ ਟਰੈਕਟਰ ਮਾੜੀ ਮੋਟੀ ਦਿਖਾਉਣ ਲੱਗ ਜਾਂਦਾ। ਥੋੜੀ ਬਹੁਤੀ ਹਲਕੀ ਫੁਲਕੀ ਬਾਈ ਸ਼ਾਇਦ ਹੋ ਸਕਦਾ ਗਰਮ ਹੋਏ ਤੇ ਮਾਰੇ ਵੀ, ਪਰ ਇੰਨੇ ਦਾ ਬਾਈ ਸਾਰੇ ਟਰੈਕਟਰ ਮਾਰਦੇ ਨੇ, ਠੀਕ ਹੈ ਜੀ। ਆਹ ਥੋੜਾ ਥੋੜਾ ਰੰਗ ਹੋਇਆ ਬਾਈ ਸ਼ੋਅ ਦਾ ਬਾਈ, ਉੱਪਰ ਦੇ ਸਾਡਾ ਰੰਗ ਵਧੀਆ ਖੜਾ। ਆਪਣਾ ਅੰਦਰੇ ਲਾ ਦੇ ਵੀਰੇ। ਕੋਈ ਮੇਰਾ ਵੀ ਚਾਹਵਾਨ ਸੱਜਣ ਹੋਇਆ ਬਾਈ, ਕੋਈ ਫਾਰਮ ਟਰੈਕ ਲੈਣ ਦਾ ਸ਼ੌਕੀਨ ਤਾਂ ਦੇਖ ਲਿਓ, ਵਧੀਆ ਟਰੈਕਟਰ ਹੈ ਘਰ ਰੱਖਣੇ ਵਾਲਾ, ਠੀਕ ਹੈ ਜੀ। ਤੇ ਡਬਲ ਕਲੱਚ ਆ ਬਾਈ, ਠੀਕ। ਅਮਨੇ ਬੈਕ ਲਾ ਦੇ ਬੈਕ। ਇਹਦੀ ਬਾਈ ਥੋੜੀ ਜਿਹੀ ਬੈਟਰੀ ਹੈਗੀ ਆ ਹਲਕੀ ਜਿਹੀ ਡਾਊਨ, ਠੀਕ ਆ। ਉਹਦਾ ਆਪਾਂ ਸ਼ਾਇਦ ਕੋਈ ਕਰਦੀ ਆ ਮਸਲਾ ਹੱਲ, ਕਿਉਂਕਿ ਖੜਾ ਬਾਈ ਦੋ ਤਿੰਨ ਦੋ ਦਿਨ ਦਾ ਰੋਪੜ ਹਜੇ ਮੈਂ ਲੈ ਕੇ ਨਹੀਂ ਗਿਆ ਇਹਨੂੰ, ਕੱਲ ਨੂੰ ਲੈ ਕੇ ਜਾਊਂਗਾ ਬਾਈ ਰੋਪੜ ਨੂੰ। ਤੇ ਮਹਾਰਾਜ ਦੀ ਕਿਰਪਾ ਨਾਲ ਵੈਸੇ ਫੋਨ ਤਾਂ ਕਈ ਬੰਦਿਆਂ ਦੇ ਆਏ ਵੇ ਫਾਰਮ ਟਰੈਕ ਲੈਣ ਵਾਸਤੇ ਬਾਈ, ਬਾਕੀ ਜਿਹਦੇ ਕਰਮਾਂ 'ਚ ਹੋਇਆ ਚਲੇ ਜਾਣਾ ਬਾਈ। ਲਾਵੋ ਲਾਵੋ, ਪਿੱਛੇ ਕਰ ਦੇ, ਬਸ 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 ਕਰ ਦੇ ਬੰਦ। ਬਾਕੀ ਬਾਈ ਇੰਜਣ ਦਾ ਸੁੱਕਾ ਹੈ ਸਾਰਾ, ਠੀਕ ਆ, ਕੋਈ ਲੀਕ ਫੀਕ ਕੁਛ ਨਹੀਂ ਹੈਗਾ, ਠੀਕ ਆ ਆਪਣੇ ਵੀਰੇ, ਓਕੇ ਆ।
ਹਾਂ ਹਾਂ ਠੀਕ ਹੈ, ਓਕੇ ਵੀਰੇ।
ਚੱਲ ਤੂੰ ਵੀ ਨਿਕਲ ਫਿਰ ਟਾਈਮ ਨਾਲ।
ਜਾਣਾ ਹੀ ਪੈਣਾ ਭਰਾਵਾ, ਰੋਟੀ ਤਾਂ ਖਾਣੀ ਆ।
ਹੂੰ ਬਾਕੀ ਬਾਈ ਆਹ ਟਰੈਕਟਰ ਜਾਣਾ ਹੋਇਆ ਅਮਨ ਬਾਈ ਕੋਲ ਦੇਖ ਲਿਓ, ਠੀਕ ਹੈ। ਜੇ ਕੋਈ ਹੋਇਆ ਚਾਹਵਾਨ, ਇੱਕ ਪੰਦਰਾਂ ਡਿਮਾਂਡ ਦੱਸੀ ਆਪਾਂ ਨੇ ਇਹਦੀ ਬਾਈ ਟਰੈਕਟਰ।
ਹਾਂਜੀ।
ਬਾਕੀ ਆਪਣੀ ਆ ਕੇ ਤਸੱਲੀ ਕਰ ਲਿਓ ਮੇਰਾ ਵੀਰ, ਠੀਕ ਹੈ ਜੀ। ਤੇ ਛੋਟੇ ਮੋਟੇ ਕੰਮ ਵਾਸਤੇ ਲੈਣਾ ਬਹੁਤ ਵਧੀਆ ਟਰੈਕਟਰ ਆ ਬਾਈ, ਠੀਕ ਆ।
ਮੈਂ ਆਪੇ ਕਹਿ ਦੂੰ।
ਬਾਕੀ ਇਹਦੀਆਂ ਸਿਫਤਾਂ ਸੁਣਨੀਆਂ ਟਰੈਕਟਰ ਦੀਆਂ ਸਾਡੇ ਪਿੰਡ ਵਾਲੇ ਪ੍ਰਧਾਨ ਤੋਂ ਸੁਣ ਲਿਓ, ਉਹ ਕਹਿੰਦਾ ਬਾਈ ਮੈਂ ਨਹੀਂ ਵੇਚਣਾ ਹੈਗਾ ਇਹ। ਪਿਕਅਪ ਬਹੁਤ ਆ ਟਰੈਕਟਰ ਦੀ ਬਾਈ। ਓਕੇ ਬਾਈ, ਧੰਨਵਾਦ। ਇਹ ਬਾਈ ਕਹਿੰਦਾ ਬਾਈ ਮੈਂ ਵੀ ਲੈ ਕੇ ਜਾਣਾ, ਮੈਨੂੰ ਵੀ ਸ਼ੌਂਕ ਹੈ, ਵੀਡੀਓ ਵੀਡੀਓ ਬਣਾਉਂਗਾ ਬਾਈ ਵੀ ਜਾ ਕੇ ਮਲਕੀਤ ਬਾਈ ਉਹਨਾਂ ਕੋਲ।
ਅਮਨੇ, ਇਹਨੂੰ ਤਾਂ ਜੇ ਬੜੇ ਗੇਅਰ 'ਚ ਤੋਰ ਲੈ, ਸਿੱਧਾ ਤੁਰ ਪੈਂਦਾ ਇਹ।
ਚਾਰ ਗੇਰਾ ਇਹ।
ਹਾਂ, ਪੰਜਵਾਂ ਪਾ ਲੈ ਉੱਪਰ ਨੂੰ ਸਿੱਧਾ ਹੀ। ਇਹਦੇ ਇੱਥੇ ਨੂੰ ਪੰਜਵਾਂ ਪੈ ਜਾਂਦਾ ਬਾਈ। ਮੀਟਰ ਮੂਟਰ ਇਹਦੇ ਵੀ ਸਾਰੇ ਵਰਕਿੰਗ ਵਿੱਚ ਆ ਟਰੈਕਟਰ ਦੇ। ਆਲਾ ਮੀਟਰ ਨਹੀਂ ਕੰਮ ਕਰਦਾ ਬੜਾ, ਬਾਕੀ ਸਾਰੇ ਓਕੇ ਆ। ਉੜਮਾ ਗੇਅਰ ਲਾ ਦੇ, ਉੜਮਾ ਸਿੱਧਾ ਹੀ।
ਨਾਮ ਉੱਪਰ ਪੈਂਦਾ ਇਹਦਾ।
ਉੱਪਰ ਉੱਪਰ ਦੇਖੀ, ਪਿੱਛੇ ਕੁੜੀ ਆਉਂਦੀ ਆ ਬਾਈ।
ਆ ਪਹਿਲਾ ਪਿਆ।
ਇਹ ਬੜਾ ਨਹੀਂ ਲੱਗਿਆ, ਸਿਰੇ ਜਾ ਕੇ ਸਿਰੇ। ਹਾਂ, ਉਰੇ ਆਈ ਵਾ। ਲੈ ਬਾਈ, ਟਰੈਕਟਰ ਬੜੇ ਗੇਅਰ ਚ ਤੁਰ ਪੈਂਦਾ ਬਾਈ ਇਹ। ਠੀਕ ਹੈ ਕਾਲੇ ਬਾਈ, ਧੰਨਵਾਦ। ਉਹ ਜੱਸੂ ਕਿਆ ਕਰਦਾ ਬਾਈ? ਅੱਛਾ, ਕਿਆ ਕਰਦਾ ਏ? ਕਾ ਖਾਣਾ ਹੈ? ਕਾ ਖਾਣਾ ਹੈ?
ਥੋੜੀਆਂ ਖਾਣੀ।
ਪੌੜੀਆਂ ਖਾਂਦੀ ਐ।
ਮੈਂ ਖਾਣੀ।
ਉਹ ਉਹ ਕਿਹਨੇ ਦਿੱਤੀਆਂ ਪੌੜੀਆਂ ਤੈਨੂੰ?
ਮੰਮਾ।
ਮੰਮਾ ਨੇ ਦਿੱਤੀਆਂ? ਅੱਛਾ, ਚਾਚੀ ਗੱਲ ਤਾਂ ਕਰ ਦੋ, ਚਾਚੀ ਗੱਲ ਤਾਂ ਕਰ ਦੋ। ਤੇ ਬਾਕੀ ਬਈ ਆਹ ਟਰੈਕਟਰ ਦੀ ਜਿਹੜੀ ਡਿਮਾਂਡ ਹੈ ਜੀ, ਉਹ ਇੱਕ ਲੱਖ ਨੱਬੇ ਹਜ਼ਾਰ ਰੁਪਈਆ। ਠੀਕ ਹੈ ਜੀ। ਬਾਕੀ ਮਾਣ ਤਾਣ ਜਿਹੜਾ ਵੀ ਆਇਆ ਵੀਰ, ਆਪਾਂ ਜ਼ਰੂਰ ਕਰਾਂਗੇ। ਤੇ ਪੰਜਾਬ ਦਾ ਨੰਬਰ ਹੈ, ਠੀਕ ਹੈ ਜੀ। ਤੇ ਜੇ ਕੋਈ ਵੀਰ ਹੋਇਆ ਚਾਹਵਾਨ ਸੱਜਣ ਤਾਂ ਦੇਖ ਲਿਓ ਟਰੈਕਟਰ। ਪਿਛਲੇ ਟਾਇਰ ਬਾਈ ਤੁਹਾਨੂੰ ਸਾਹਮਣੇ ਆ ਪੱਚੀ ਤੀਹ ਕੁ, ਇੱਕ ਟਾਇਰ ਥੋੜ੍ਹਾ ਜਿਹਾ ਵੱਧ ਘਸਿਆ ਵਾ ਬਾਈ। ਇੱਕ ਦੀ ਗੁੱਡੀ ਵਧੀਆ ਖੜੀ ਆ, ਦੇਖੋ ਇਹਦੀ ਗੁੱਡੀ ਵਧੀਆ ਖੜੀ ਆ ਬਾਈ ਥੋੜ੍ਹੀ ਜਿਹੀ। ਠੀਕ ਹੈ ਜੀ। ਬਾਕੀ ਕਿਸੇ ਵੀਰ ਨੇ ਕੋਈ ਵਿੱਚ ਟਰੈਕਟਰ ਦੇਣਾ ਹੋਇਆ ਬਾਈ, ਉਹ ਵੀ ਕਰ ਲਾਂਗੇ ਵਾਧਾ ਘਾਟਾ। ਠੀਕ ਹੈ ਜੀ। ਤੇ ਕਈ ਵੀਰਾਂ ਕੋਲ ਹੁੰਦਾ ਵੀ ਵਿੱਚ ਪੁਰਾਣਾ ਟਰੈਕਟਰ ਹੁੰਦਾ, ਉਹ ਵੀ ਵਿੱਚ ਆਪਾਂ ਕੱਟ ਲਾਂਗੇ ਬਾਈ। ਠੀਕ ਹੈ ਜੀ। ਜਾਇਜ਼ ਰੇਟ 'ਚ ਜਿੱਦਾਂ ਟਰੈਕਟਰ ਲੈਣਾ ਤਾਂ ਬਾਈ ਦੂਆ ਟਰੈਕਟਰ ਵੀ ਉਹ ਹਿਸਾਬ ਨਾਲ ਮਾਰਕੀਟ ਦੇ ਰੇਟ ਵਿੱਚ ਚੀਜ਼ ਵਿਕਦੀ ਬਾਈ। ਆਪਣੀ ਕੋਸ਼ਿਸ਼ ਹੁੰਦੀ ਵੀ ਆਪਾਂ ਬੰਦੇ ਨੂੰ ਇਹ ਸ਼ਰਤ ਤੇ ਟਰੈਕਟਰ ਦੇ ਵੀ ਕੱਲ੍ਹ ਨੂੰ ਵੀ ਤੁਸੀਂ ਆਪਣਾ ਟਰੈਕਟਰ ਵੇਚਣਾ ਬਾਈ, ਤਾਂ ਆਪਾਂ ਮਤਲਬ ਕਿ ਫੇਰ ਆਪਣੇ ਟਰੈਕਟਰ ਸਾਰੇ ਉਹ ਰੇਟ ਵਿੱਚ ਹੁੰਦੇ ਨੇ ਵੀ ਕੱਲ੍ਹ ਨੂੰ ਆਪਾਂ ਹੀ ਜੇ ਦੋ ਮਹੀਨੇ ਬਾਅਦ, ਚਾਰ ਮਹੀਨੇ ਬਾਅਦ, ਸਾਲ ਬਾਅਦ ਟਰੈਕਟਰ ਵੇਚਣਾ ਤਾਂ ਬਾਈ ਆਪਾਂ ਹੀ ਦੁਬਾਰਾ ਲੈ ਲਾਂਗੇ, ਟਰੈਕਟਰ ਦਾ ਕੁਛ ਵਿਗੜੇ ਨਾ। ਠੀਕ ਹੈ ਜੀ। ਜਿਵੇਂ ਦੀ ਚੀਜ਼ ਆਪਾਂ ਦਿੱਤੀ ਆ ਸਾਨੂੰ ਉੱਦਾਂ ਦੀ ਹੋਵੇ। ਤੇ ਬਾਕੀ ਚਲੋ ਬਾਈ ਠੀਕ ਹੈ ਜੀ। ਤੇ ਵੀਡੀਓ ਦੇ ਵਿੱਚ ਇੰਨਾ ਹੀ। ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਤੇ ਬਾਕੀ ਆਪਣੇ ਕੋਲ ਰੋਪੜ ਵੀ ਏਜੰਸੀ 'ਚ ਟਰੈਕਟਰ ਖੜੇ ਨੇ, ਇੱਕ ਆਪਣੇ ਕੋਲ ਉੱਨੀ ਮਾਡਲ ਆਇਆ ਸਵਰਾਜ, ਉਹਦੀ ਵੀ ਕੱਲ੍ਹ ਨੂੰ ਵੀਡੀਓ ਪਾਵਾਂਗੇ ਆਪਾਂ। ਤੇ ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਚੈਨਲ Jaggumahal ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਬਲੌਗ 'ਚ, ਸਾਰੇ ਵੀਰਾਂ ਦਾ ਧੰਨਵਾਦ।